ਇੱਕੋ ਰਾਤ ਦੇ ਵਿੱਚ ਚੋਰਾਂ ਨੇ 7-8 ਦੁਕਾਨਾਂ ਨੂੰ ਬਣਾਇਆ ਆਪਣਾ ਨਿਸ਼ਾਨਾ। ਘਟਨਾ ਸਾਰੀ CCTV ਕੈਮਰੇ ਦੇ ਵਿੱਚ ਹੋ ਗਈ ਕੈਦ। ਦੁਕਾਨਦਾਰਾਂ ਦਾ ਫੁੱਟਿਆ ਗੁੱਸਾ। ਜੀ ਹਾਂ, ਮਾਮਲਾ ਸਰਹੱਦੀ ਇਲਾਕੇ ਕਲਾਨੌਰ ਤੋਂ ਸਾਹਮਣੇ ਆਇਆ ਕਿ ਇੱਕ ਰਾਤ ਦੇ ਵਿੱਚ ਚੋਰਾਂ ਵੱਲੋਂ 7-8 ਦੁਕਾਨਾਂ ਤੇ ਚੋਰੀ ਕੀਤੀ ਗਈ ਹੈ। ਜਦੋਂ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਵਿੱਚੋਂ ਬੇਕਰੀ ਵਾਲੀ ਦੁਕਾਨ ਦੇ ਉੱਪਰ 22,000 ਰੁਪਇਆ ਨਕਦੀ ਚੋਰੀ ਚੋਰ ਕਰਕੇ ਫਰਾਰ ਹੋ ਗਏ ਨੇ। ਦੂਜੇ ਪਾਸੇ ਗੋਪੀ ਚੰਦ ਦੇ ਸਟੋਰ ਦੇ ਉੱਤੋਂ 5000 ਰੁਪਇਆ ਨਕਦੀ ਚੋਰੀ ਹੋਈ ਹੈ। ਇਸ ਦੇ ਨਾਲ ਹੀ ਹੋਰ ਕਈ ਦੁਕਾਨਾਂ, ਸਟੋਰਾਂ ਦੇ ਉੱਪਰ ਚੋਰੀ ਹੋਈ ਹੈ। ਆਓ ਆਪਾਂ ਇਸ ਦੁਕਾਨਦਾਰਾਂ ਦੇ ਨਾਲ ਕਰਦੇ ਹਾਂ ਗੱਲਬਾਤ। ਜੀ ਹਾਂ, ਮਾਮਲਾ ਸਰਹੱਦੀ ਕਸਬਾ ਕਲਾਨੌਰ ਵਿਖੇ ਬੀਤੀ ਰਾਤ ਚੋਰਾਂ ਵੱਲੋਂ 7-8 ਦੁਕਾਨਾਂ ਦੇ ਤਾਲੇ ਤੋੜ ਕੇ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਕਰਕੇ ਰਫੂ ਚੱਕਰ ਹੋ ਗਏ ਨੇ। ਚੋਰੀ ਦੀਆਂ ਘਟਨਾਵਾਂ ਨੂੰ ਦੇਖਦਿਆਂ ਹੀ ਦੁਕਾਨਦਾਰਾਂ ਤੇ ਆਮ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਚੋਰੀ ਦੀਆਂ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੁਰਿੰਦਰ ਮਹਾਜਨ ਨੇ ਦੱਸਿਆ ਕਿ ਉਹਨਾਂ ਦੀ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਗੇਟ ਦੇ ਸਾਹਮਣੇ ਸਨਰਾਈਜ਼ ਬੇਕਰੀ ਹੈ। ਬੀਤੀ ਰਾਤ ਚੋਰਾਂ ਵੱਲੋਂ ਉਹਨਾਂ ਦੀ ਦੁਕਾਨ ਦੇ ਜਿੰਦਰੇ ਤੋੜ ਕੇ ਗੱਲੇ ਵਿੱਚ ਪਏ 22,000 ਰੁਪਏ ਦੀ ਨਕਦੀ ਤੇ ਫਰਿੱਜ ਵਿੱਚੋਂ ਕੋਲਡ ਡਰਿੰਕ ਦੇ can ਚੋਰੀ ਕਰਕੇ ਲੈ ਗਏ। ਦੂਸਰੀ ਚੋਰੀ ਦੀ ਘਟਨਾ ਸੰਬੰਧੀ ਗੁਰਦੇਵ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਵੀ ਗੇਟ ਦੇ ਨਜ਼ਦੀਕ ਗੋਪੀ ਖੰਡ ਫੀਡ ਸਟੋਰ ਦੀ ਦੁਕਾਨ ਹੈ ਤੇ ਬੀਤੀ ਰਾਤ ਚੋਰਾਂ ਵੱਲੋਂ ਉਹਨਾਂ ਦੀ ਦੁਕਾਨ ਦੇ ਜਿੰਦਰੇ ਤੋੜ ਕੇ ਗੱਲੇ ਵਿੱਚ ਪਏ 5000 ਰੁਪਏ ਦੇ ਕਰੀਬ ਚੋਰੀ ਕਰਕੇ ਲੈ ਗਏ। ਇਸ ਤੋਂ ਇਲਾਵਾ ਚੋਰਾਂ ਵੱਲੋਂ ਪੈਲਸ ਦਫ਼ਤਰ, ਸੁਭਾਸ਼ ਮਾਰਬਲ ਸਟੋਰ, ਕਿਸਾਨ ਸੇਵਾ ਕੇਂਦਰ, ਕੀਟਨਾਸ਼ਕ ਦਵਾਈਆਂ ਦੀ ਦੁਕਾਨਾਂ ਤੇ ਸਾਹਿਲ ਟੀ ਸਟਾਲ ਨੂੰ ਵੀ ਨਿਸ਼ਾਨਾ ਬਣਾਇਆ ਗਿਆ।
ਰਾਤ ਜਿਹੜੀ ਪਿੱਛੇ ਲੰਘੀ ਆ, ਕਲਾਨੌਰ 'ਚ ਘੱਟੋ ਘੱਟ 11-12 ਦੁਕਾਨਾਂ ਦੀ ਇੱਥੇ ਚੋਰੀ ਹੋ ਗਈ ਦੀ ਹੈ। ਇੰਨਾ ਗੁੰਡਾ ਰਾਜ ਤੇ ਇੰਨੀਆਂ ਚੋਰੀਆਂ ਵੱਧ ਚੁੱਕੀਆਂ ਨੇ ਤੇ ਪੁਲਿਸ ਜਿਹੜੀ ਆਪਣੇ ਵੱਲੋਂ ਐ ਆਂਦੀ ਹੈ ਵੀ ਅਸੀਂ ਸਾਰੇ ਪੰਜਾਬ ਨੂੰ ਸਾਫ਼ ਕਰ ਦੇਣ ਲੱਗੇ ਆ ਜੀ, ਅਸੀਂ ਗੁੰਡਾਗਰਦੀ ਮੁਕਾ ਦੇਣ ਲੱਗੇ ਆ, ਅਸੀਂ ਆਪਣਾ ਨਸ਼ਾ ਮੁਕਾ ਦੇਣ ਲੱਗੇ ਆ। ਪਰ ਅੱਜ ਦੀ ਰਾਤ ਜਿਹੜੀ ਲੰਘੀ ਹੈ ਕਿ 11 ਚੋਰੀਆਂ ਕੱਲੇ ਕਲਾਨੌਰ ਦੇ ਵਿੱਚ, 11 ਦੁਕਾਨਾਂ ਟੁੱਟੀਆਂ ਨੇ। ਜੋ ਇੱਥੇ ਹਾਲਾਤ ਆ, ਕਦੀ ਕੋਈ ਪੁਲਿਸ ਵਾਲਾ ਨਹੀਂ ਲੱਭਾ ਰਾਤ ਨੂੰ, ਕਦੇ ਕੋਈ ਗਸ਼ਤ ਕਰਦਾ ਕੋਈ। ਤੇ ਜਦੋਂ ਪੁਲਿਸ ਵਾਲਿਆਂ ਨਾਲ ਗੱਲ ਕੋਈ ਕਰੀਏ ਤਾਂ ਉਹ ਆਂਹਦੇ ਨੇ ਸਾਡੇ ਕੋਲ ਪੁਲਿਸ ਹੀ ਹੈ ਨੀ ਗੀ। ਤੇ ਸਰਕਾਰਾਂ ਇੱਕ ਬੰਨੇ ਕਹੀ ਜਾਂਦੀਆਂ ਨੇ ਅਸੀਂ ਸਾਰਾ ਕੁਝ ਠੀਕ ਕਰ ਦੇਣ ਲੱਗੇ ਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਸਰਕਾਰਾਂ ਨੂੰ ਬੇਨਤੀ ਹੈ ਵੀ ਇਹ ਜਿਹੜੇ ਗੁੰਡਿਆਂ ਨੇ ਇੰਨੀਆਂ ਦੁਕਾਨਾਂ ਤੋੜੀਆਂ ਨੇ, ਇੱਕ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਇਹ ਲੱਭੇ ਜਾਣ ਵੀ ਇਹ ਗੁੰਡੇ ਹੈ ਕਿਹੜੇ ਨੇ ਜਿਨ੍ਹਾਂ ਨੇ ਐਡੀ ਵੱਡੀ ਦਿਲਬਦਨੀ ਕਰਕੇ ਇੱਕ ਰਾਤ 'ਚ 11 ਚੋਰੀਆਂ ਕੀਤੀਆਂ ਨੇ। ਇਹ ਕਲਾਨੌਰ ਦਾ ਇਹ ਹਾਲਾਤ ਹੋ ਗਏ ਨੇ ਵੀ ਲੋਕੀ ਘਰਾਂ ਦੇ ਵਿੱਚ ਵੀ ਵਿਚਾਰੇ ਸਹਿਮ ਦਾ ਮਾਹੌਲ ਬਣ ਗਿਆ ਵੀ ਅਸੀਂ ਘਰਾਂ 'ਚ ਰਹਿਣਾ ਕਿੱਦਾਂ ਵਾ। ਇਹ ਸਰਕਾਰਾਂ ਨੂੰ ਸੋਚਣਾ ਪਏਗਾ, ਲੋਕਾਂ ਦੀ ਰਾਖੀ ਸਰਕਾਰਾਂ ਦਾ ਫਰਜ਼ ਬਣਦਾ, ਪੁਲਿਸ ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਲੋਕਾਂ ਦੀ ਰਾਖੀ ਵਾਸਤੇ ਆਪਣਾ ਜਿਹੜੇ ਵੀ ਉਹਨਾਂ ਦੀ ਮਸ਼ੀਨਰੀ ਹੈ ਉਹ ਪੂਰੀ ਇਸ ਕੰਮ ਤੇ ਲਾਈ ਜਾਵੇ।
ਅੰਕੁਰ ਆਏ ਜੀ।
ਕੀ ਹੋਇਆ ਭਾਈ?
ਪਰ ਚੋਰੀ ਸਵੇਰੇ ਤਕਰੀਬਨ ਕੋਈ 3 ਕੁ ਵਜੇ ਨਾਲ ਸਾਡੀ ਚੋਰੀ ਹੋਈ ਹੈ। ਕੋਈ ਸਾਡੇ ਕੋਲ ਘਰ ਕੋਈ 5 ਕੁ ਵਜੇ ਕੋਈ ਸਾਡੇ ਕੋਲ ਆਇਆ ਸੀ ਕਿ ਤੁਹਾਡੇ ਜਿਹੜੇ ਦੁਕਾਨ ਦੇ ਜਿਹੜੇ ਜੰਦਰੇ ਟੁੱਟੇ ਹੋਏ ਨੇ ਤੇ ਦੁਕਾਨ ਦਾ ਸ਼ਟਰ ਖੁੱਲਿਆ ਹੋਇਆ ਤੇ ਤੁਸੀਂ ਆ ਕੇ ਵੇਖੋ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਭਾਜੀ ਸਾਡਾ ਕੋਈ 30,000 ਰੁਪਏ ਦਾ ਹੋਇਆ ਤੇ ਬਾਕੀ ਅਸੀਂ ਬਾਅਦ ਚੋਂ ਵੇਖਿਆ CCTV ਕੈਮਰੇ ਖੋਲ੍ਹੇ ਨੇ ਆਪਣੇ, ਉਹਦੇ ਵਿੱਚੋਂ ਕੋਈ ਫਰਿੱਜਾਂ ਚੋਂ can ਕੂਨ ਚੁੱਕ ਕੇ ਲੈ ਗਏ ਨੇ। ਉਹ ਆਪਣੀ ਪੂਰੀ ਤਸੱਲੀ ਨਾਲ ਆਏ ਨੇ, ਕੋਈ ਉਹਨਾਂ ਨੂੰ ਕੋਈ ਡਰ ਨਹੀਂ ਹੈਗਾ ਕਿਸੇ ਚੀਜ਼ ਦਾ, ਆਰਾਮ ਨਾਲ ਉਹ ਚੋਰੀ ਕਰਕੇ ਗਏ ਨੇ।
ਕਿੰਨੇ ਬੰਦੇ?
ਬੰਦਾ ਇੱਕ ਹੀ ਸੀ ਉਹ।
ਹਾਂਜੀ, ਇੱਕ ਨਾ ਆਪਣਾ ਦਰਖਾਸਤ ਆਈ ਹੈ ਜੀ, ਰਾਤੀ ਦੁਕਾਨਾਂ ਦੀ ਚੋਰੀ ਹੋਈ ਹੈ। ਉਹਦੇ ਆਪਾਂ CCTV ਕੈਮਰੇ ਚੈੱਕ ਕੀਤੀ ਆ ਤੇ ਆਪਾਂ ਦੋ ਤਿੰਨ ਬੰਦੇ ਡਿਟੇਨ ਵੀ ਕੀਤੇ ਆ ਤੇ ਉਹਨਾਂ ਕੋਲ ਆਪਾਂ ਇਹ ਪੁੱਛਗਿੱਛ ਚੱਲਦੀ ਪਈ ਆ ਤੇ ਜਲਦੀ ਮਤਲਬ ਜਿਹੜੇ ਅੱਗੇ ਇਹਨਾਂ ਦਾ ਪੂਰਾ ਜਿਹੜਾ ਨੈਕਸਸ ਹੈਗਾ ਵਾ, ਉਹ ਆਪਾਂ ਫੜਨ 'ਚ ਕਾਬੂ ਹੋਵਾਂਗੇ।
ਇਹਦੇ ਵਿੱਚ ਤੁਸੀਂ ਕੋਈ ਚੋਰ ਚਾਰ ਫੜਿਆ ਕੋਈ?
ਹਾਂਜੀ, ਇਹ ਫੜੇ, ਦੋ ਫੜੇ ਜੀ ਅਜੇ ਤੇ ਉਹਨਾਂ ਦੀ ਪੁੱਛਗਿੱਛ ਚੱਲਦੀ ਪਈ ਆ।
ਉਹਨਾਂ ਦੇ ਕੋਈ ਪਹਿਲਾਂ ਵੀ ਮੁਕੱਦਮਾ ਦਰਜ ਸੀ ਉਹਨਾਂ ਦੇ?
ਪਹਿਲਾਂ ਹੈਗਾ ਜੀ, ਮੁਕੱਦਮਾ ਦਾ ਦਰਜ ਹੈਗਾ ਵਾ। ਆਪਣੇ ਇਨਵੈਸਟੀਗੇਸ਼ਨ ਵਿੱਚ ਚੱਲਦੀ ਪਈ ਹੈ, ਇਨਵੈਸਟੀਗੇਸ਼ਨ ਦਾ ਪਾਰਟ ਆ। ਬਾਕੀ ਫਰਦਰ ਜੋ ਵੀ ਰਿਕਵਰੀ ਹੋਏਗੀ, ਤੁਹਾਨੂੰ ਸ਼ੇਅਰ ਕਰਾਂਗੇ।